ਸੱਚਖੰਡ ਸਭਾ, ਜਿੱਥੇ ਦੀ ਸੰਗਤ ਬੰਬੇ ਤੋਂ ਸਹਿਯੋਗ ਦੇ ਰਹੀ ਹੈ, ਵੋਟ ਤੇ ਨਹੀਂ ਪਾ ਸਕਦੇ ਪਰ ਆਪਣਾ ਸਹਿਯੋਗ ਦੇ ਰਹੀ ਆ।
ਅੰਮ੍ਰਿਤਪਾਲ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨੌਜਵਾਨ ਨਸ਼ੇ ਕਰਦੇ ਸੀ, ਟੀਕੇ ਲਾਉਂਦੇ ਸੀ, ਇਹਨਾਂ ਨੇ ਸਿੰਘ ਬਣਾਤਾ, ਅੰਮ੍ਰਿਤ ਛਕਾ ਕੇ ਸਿੰਘ ਬਣਾ ਕੇ ਇਹਨਾਂ ਨੇ ਨਸ਼ੇ ਛਡਾਤੇ, ਨਸ਼ੇ ਮੁਕਤ ਕਰਾਤੇ। ਕਿੰਨੀਆਂ ਸਰਕਾਰਾਂ ਆਈਆਂ ਆ, ਕਿਸੇ ਕੋਲ ਨਸ਼ਾ ਨਹੀਂ ਇਹ ਮੁਕਤ ਹੋਇਆ। ਇਹ ਅੰਮ੍ਰਿਤਪਾਲ ਸਭ ਚੰਗੇ ਕੰਮ ਕਰ ਰਹੇ ਆ। ਅਸੀਂ ਇਹੋ ਬੇਨਤੀ ਕਰਨੇ ਸਾਰੇ ਵੀਰ ਭਰਾਵਾਂ ਨੂੰ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿੰਨੇ ਵੀ ਸਾਡੇ ਨੌਜਵਾਨ ਆ, ਬਜ਼ੁਰਗ ਆ, ਮੇਰੀਆਂ ਭੈਣਾਂ ਆ, ਇਹ ਸਾਰੇ ਭਾਈ ਅੰਮ੍ਰਿਤਪਾਲ ਸਾਹਿਬ ਦੇ ਤੇ ਇਹ ਸ- ਸਰਬਜੀਤ ਖਾਲਸਾ ਦੇ ਸਪੋਰਟ ਦੇ ਵਿੱਚ ਆ।
ਹੱਥ ਦੇ ਵਿੱਚ ਮੌਕਾ ਹੈ। ਅਪੀਲ ਕਰਾਂਗੇ ਪੰਜਾਬ ਵਾਸਤੇ ਵੀ, ਬੰਬੇ ਦੀਆਂ ਸੰਗਤਾਂ ਨੂੰ ਵੀ, ਇਹ ਮਹਾਨਗਰੀ ਦੇ ਵਿੱਚ ਭਾਈ ਜਿੰਨੇ ਵੀ ਵਸੰਦੇ ਵਸਦੇ ਹੋ, ਧਿਆਨ ਦੇ ਨਾਲ ਇਸ ਵੀਰ ਨੂੰ ਆਜ਼ਾਦ ਕਰਾਉਣ ਵਾਸਤੇ।